ਤੁਸੀਂ ਇੱਥੇ ਵੇਟ ਕਰ ਰਹੇ ਹੋ ਕਿ ਰਿਹਾ ਕਰਨਗੇ ਭਾਨਾ ਸਿੱਧੂ ਨੂੰ, ਪਹੁੰਚਣਗੇ, ਅਸੀਂ ਕਿਤੇ ਨਾ ਕਿਤੇ ਸਵਾਗਤ ਨਾਲ ਲੈ ਕੇ ਆਵਾਂਗੇ। ਕੀ ਆ ਲੱਗਦਾ, ਕੀ ਆ ਸਿਸਟਮ ਤੁਹਾਨੂੰ?
ਰਿਹਾ ਕਰਨਾ ਚਾਹੀਦਾ। ਦੇਖੋ, ਜ਼ਬਾਨ ਦਾ ਬਹੁਤ ਮੁੱਲ ਹੁੰਦਾ। ਜਦੋਂ ਬੰਦਾ ਜ਼ਬਾਨ ਦੇ ਜੇ ਤਾਂ ਐਂ ਲਾ ਲਓ ਵੀ ਉਹ ਜਹਾਨ ਹੀ ਦੇ ਗਿਆ। ਤੇ ਇੱਕ ਭਗਵੰਤ ਦੇ ਮਨ 'ਚ ਗੱਲ ਇਹ ਹੈ ਕਿ ਪੰਜਾਬ ਨੂੰ ਨਾ ਬਾਈ ਕੰਗਲਾ ਪੰਜਾਬ ਬਣਾਉਣ ਦੀ ਤਿਆਰੀ ਕਰ। ਹਾਂ, ਮਰਦਾਂ ਦੀ ਲੜਾਈ ਮਰਦ ਬਣ ਕੇ ਲੜਿਆ ਕਰੋ, ਜਨਾਨੀਆਂ ਤੇ ਕਿਉਂ ਪਰਚੇ ਬਾਈ? ਸਾਡੇ ਪੰਜਾਬ ਦੀਆਂ ਧੀਆਂ ਤੇ ਕਿਉਂ ਪਰਚੇ? ਕੱਲ੍ਹ ਨੂੰ ਇਹ ਨਹੀਂ ਪਤਾ, ਅੱਜ ਭਾਨੇ ਦੀ ਭੈਣ ਤੇ ਪਰਚਾ ਹੋਇਆ ਜੋ ਟੀਚਰ ਆ, ਕੱਲ੍ਹ ਨੂੰ ਇਹ ਨਹੀਂ ਪਤਾ ਕਿਹਤੇ ਕਰ ਦੇਣ ਬਾਈ। ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਭਾਨੇ ਨੂੰ ਅੰਦਰ ਕਿਉਂ ਦਿੱਤਾ? ਇੱਕ ਆਲੋਚਨਾ ਕਰਨ ਤੇ। ਤੇ ਤੁਸੀਂ ਮਾਨ ਸਾਹਿਬ ਕਿੱਕਲੀਆਂ ਪਾਉਂਦੇ ਸੀ, ਹਰਸਿਮਰਤ ਨੂੰ ਸਿਮਰੋ ਭਾਬੀ ਕਹਿੰਦੇ ਸੀ, ਕੈਪਟਨ ਨੂੰ ਰੂਸਾ ਦਾ ਆਸਕ ਕਹਿੰਦੇ ਸੀ, ਕੈਪਟਨ ਦੀ ਪਜਾਮੀ ਤੇ ਵੀ ਤੰਜ ਕੱਸਣੇ, ਦਾੜ੍ਹੀ ਤੇ ਵੀ ਤੰਜ ਕੱਸਣੇ। ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਵੀ ਜੇ ਭਾਨੇ ਨੂੰ ਨਹੀਂ ਛੱਡਦੇ ਤਾਂ ਮੈਂ ਕਹਿਣਾ ਵੀ ਭਗਵੰਤ ਵਰਗਾ ਮਾੜਾ ਰਾਜਨੀਤਿਕ ਬੰਦਾ ਹੀ ਨਹੀਂ। ਪਚਵੰਜਾ ਪਚਵੰਜਾ ਕਰੋੜ ਰੁਪਈਆਂ ਦੀਆਂ ਇੱਥੇ ਰੈਲੀਆਂ ਹੁੰਦੀਆਂ ਨੇ ਬਾਈ, ਅੱਠ ਅੱਠ ਕਰੋੜ ਰੁਪਏ ਦਾ ਇੱਥੇ ਟੈਂਟ ਲੱਗਦਾ, ਜਿਹੜਾ ਬੁਲਟ ਪ੍ਰੂਫ ਟੈਂਟ ਲੱਗਦਾ, ਅੱਜ ਤੱਕ ਮੋਦੀ ਦੀ ਰੈਲੀ 'ਚ ਵੀ ਨਹੀਂ ਲੱਗਿਆ ਹੋਣਾ। ਐਡਾ ਕਿਹੜਾ ਖਤਰਾ ਪੰਜਾਬ ਤੋਂ ਪੈਦਾ ਹੋ ਗਿਆ? ਜਿਹੜਾ ਭਗਵੰਤ ਮਾਨ ਕਹਿੰਦਾ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ ਕੰਧਾਂ ਤੋਂ, ਜੇ ਉਹਨਾਂ ਨੂੰ ਅਸੀਂ ਬੁਝਾਉਣ ਦਾ ਕੰਮ ਕਰ ਰਹੇ ਹਾਂ ਕਿ ਅਸੀਂ ਮਾੜੇ ਹੋ ਗਏ? ਅਸੀਂ ਚਿੱਟਾ ਰੋਕੀਏ ਤਾਂ ਵੀ ਸਾਡੇ ਤੇ ਪਰਚੇ, ਅਸੀਂ ਲੋਕਾਂ ਦੇ ਪੈਸੇ ਕਢਾ ਕੇ ਦਈਏ ਤਾਂ ਵੀ ਸਾਡੇ ਤੇ ਪਰਚੇ। ਇਹ ਕਹਿੰਦੇ ਲੱਖਾ ਸਿਧਾਣਾ ਉੱਥੇ ਪਹੁੰਚਿਆ ਕਿਵੇਂ ਰੈਲੀ 'ਚ ਤੇ ਬਾਕੀ ਆਗੂ ਕਿਉਂ ਨਹੀਂ ਪਹੁੰਚੇ? ਤੇ ਫਿਰ ਜਦੋਂ ਇੱਕ ਤਰੀਕ ਨੂੰ ਡਿਬੇਟ ਰੱਖੀ ਸੀ ਭਗਵੰਤ ਮਾਨ ਨੇ, ਉਹਦੇ ਕਹਿੰਦੇ ਲੱਖਾ ਸਿਧਾਣਾ ਗਿਆ ਕਿਉਂ ਨਹੀਂ? ਉਹ ਕੱਲਾ ਬੰਦਾ ਉਹ ਕਰੇ ਕੀ? ਜੇ ਉਹ ਜਾਂਦਾ ਨਹੀਂ ਤਾਂ ਵੀ ਸਰਕਾਰੀ, ਜੇ ਉਹ ਜਾਂਦਾ ਹੈ ਤਾਂ ਵੀ ਸਰਕਾਰੀ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਕੋਟ ਦੁੰਨਾ 'ਚ ਮੌਜੂਦ ਹਾਂ। ਕੋਟ ਦੁੰਨਾ ਭਾਨਾ ਸਿੱਧੂ ਦਾ ਪਿੰਡ ਆ, ਭਾਨੇ ਸਿੱਧੂ ਦੇ ਘਰ 'ਚ ਮੌਜੂਦ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਉਂਕਿ ਲਗਾਤਾਰ ਜਿਹੜੇ ਭਾਨਾ ਸਿੱਧੂ ਦੇ ਹਮਾਇਤੀ ਨੇ, ਭਾਨਾ ਸਿੱਧੂ ਦੇ ਨਜ਼ਦੀਕੀ ਨੇ, ਲਗਾਤਾਰ ਵੇਟ ਕਰ ਰਹੇ ਨੇ। ਪਿੰਡ ਦੀ ਪੰਚਾਇਤ ਵੇਟ ਕਰ ਰਹੀ ਆ ਕਿ ਭਾਨਾ ਸਿੱਧੂ ਨੇ ਅੱਜ ਰਿਹਾ ਹੋਣਾ, ਕਿਉਂਕਿ ਪੰਜਾਬ ਪੁਲਿਸ ਨੇ, ਪੁਲਿਸ ਪ੍ਰਸ਼ਾਸਨ ਨੇ ਲਿਖਤੀ ਦਿੱਤਾ ਸੀ ਤਿੰਨ ਫਰਵਰੀ ਨੂੰ। ਸੋ ਤਸਵੀਰਾਂ ਦਿਖਾਵਾਂਗੇ ਕਿ ਭਾਨਾ ਸਿੱਧੂ ਦੇ ਘਰ ਦਾ ਮਾਹੌਲ ਕਿਵੇਂ ਦਾ, ਜਿਹੜੇ ਨਜ਼ਦੀਕੀ ਨੇ ਉਹ ਪਹੁੰਚੇ ਹੋਏ ਨੇ। ਤਸਵੀਰਾਂ ਦਿਖਾਵਾਂਗੇ ਕਿ ਭਾਨਾ ਸਿੱਧੂ ਵੀ ਸਪੋਰਟ ਭਾਨਾ ਸਿੱਧੂ, ਜਾਣੀ ਕਿ ਪੋਸਟਰ ਲੱਗਿਆ ਹੋਇਆ ਗੇਟ ਤੇ, ਤੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਘਰ ਦੀਆਂ ਦਿਖਾਉਂਦੇ ਆ ਕਿ ਭਾਨਾ ਸਿੱਧੂ ਦਾ ਇੰਤਜ਼ਾਰ ਕਰ ਰਹੇ ਨੇ ਕਿ ਭਾਨਾ ਸਿੱਧੂ ਅੱਜ ਰਿਹਾ ਹੋਣਗੇ। ਸੋ ਸਿੱਧੀਆਂ ਤਸਵੀਰਾਂ ਇਹ ਵੀ ਤੁਹਾਨੂੰ ਦਿਖਾ ਦਈਏ ਕਿ ਤਿੰਨ ਫਰਵਰੀ ਨੂੰ ਜਿਹੜਾ ਪ੍ਰਦਰਸ਼ਨ ਹੋਇਆ, ਪ੍ਰੋਟੈਸਟ ਹੋਇਆ, ਉਸ ਦਿਨ ਪੁਲਿਸ ਪ੍ਰਸ਼ਾਸਨ ਨੇ ਲਿਖਤੀ ਦਿੱਤਾ ਸੀ ਕਿ ਦਸ ਫਰਵਰੀ ਨੂੰ ਰਿਹਾ ਕਰਾਂਗੇ। ਉਸ ਤੋਂ ਬਾਅਦ ਸਸਪੈਂਸ ਆ ਕਿ ਰਿਹਾ ਕਰਨਗੇ ਜਾਂ ਨਹੀਂ ਕਰਨਗੇ, ਪਰ ਇੱਥੇ ਵੇਟ ਹੋ ਰਹੀ ਆ ਕਿਉਂਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਨਾਲ ਵੀ ਲੱਖੇ ਸਿਧਾਣੇ ਦੀ ਮੀਟਿੰਗ ਹੋਈ, ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਸਾਡੀਆਂ ਮੰਗਾਂ ਨੇ, ਕਿਤੇ ਨਾ ਕਿਤੇ ਮੰਗਾਂ ਤੇ ਕਸਮਕਸ ਚੱਲ ਰਹੀ ਆ। ਹੁਣ ਰਿਹਾ ਕਰਨਗੇ, ਪੁਲਿਸ ਪ੍ਰਸ਼ਾਸਨ ਕਰੇਗਾ ਜਾਂ ਨਹੀਂ ਕਰੇਗਾ, ਪਰ ਇੰਤਜ਼ਾਰ ਇੱਥੇ ਪੂਰਾ ਹੋ ਰਿਹਾ। ਸੋ ਉਹਨਾਂ ਦੇ ਨਜ਼ਦੀਕੀ ਰਾਜ ਸਿੰਘ ਖਾਲਸਾ ਮੌਜੂਦ ਨੇ। ਖਾਲਸਾ ਜੀ, ਕਿਵੇਂ ਦਾ ਲੱਗਦਾ ਸਿਸਟਮ? ਤੁਸੀਂ ਇੱਥੇ ਵੇਟ ਕਰ ਰਹੇ ਹੋ ਕਿ ਰਿਹਾ ਕਰਨਗੇ ਭਾਨਾ ਸਿੱਧੂ ਨੂੰ, ਪਹੁੰਚਣਗੇ, ਅਸੀਂ ਕਿਤੇ ਨਾ ਕਿਤੇ ਸਵਾਗਤ ਨਾਲ ਲੈ ਕੇ ਆਵਾਂਗੇ। ਕੀ ਆ ਲੱਗਦਾ, ਕੀ ਆ ਸਿਸਟਮ ਤੁਹਾਨੂੰ?
ਦੇਖੋ ਬਾਈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਤਾਂ ਲੱਗਦਾ ਵੀ ਛੱਡਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਸੀ ਨਾ ਬਾਈ ਚਾਰ, ਉਹਨਾਂ ਨੇ ਵਿਸ਼ਵਾਸ ਦਿਵਾਇਆ ਹੋਇਆ। ਅਸੀਂ ਤਾਂ ਉਸ ਵਿਸ਼ਵਾਸ ਤੇ ਖੜ੍ਹੇ ਹਾਂ। ਅੱਜ ਦਸ ਤਰੀਕ ਹੈ, ਰਾਤ ਦੇ ਬਾਰਾਂ ਵਜੇ ਤੱਕ ਅਸੀਂ ਉਡੀਕਾਂਗੇ, ਅਗਲਾ ਪ੍ਰੋਗਰਾਮ ਉਦੋਂ ਬਾਅਦ ਦੇਵਾਂਗੇ। ਰਿਹਾ ਕਰਨਾ ਚਾਹੀਦਾ। ਦੇਖੋ, ਜ਼ਬਾਨ ਦਾ ਬਹੁਤ ਮੁੱਲ ਹੁੰਦਾ। ਜਦੋਂ ਬੰਦਾ ਜ਼ਬਾਨ ਦੇ ਜੇ ਤਾਂ ਐਂ ਲਾ ਲਓ ਵੀ ਉਹ ਜਹਾਨ ਹੀ ਦੇ ਗਿਆ। ਜਿਹੜੇ ਬੰਦੇ ਨੇ ਜ਼ਬਾਨ ਦਿੱਤੀ ਉਹ ਹੈ ਕੌਣ ਨੇ? ਉਹ ਸਾਡੇ ਉੱਚ ਅਧਿਕਾਰੀ ਸਤਿਕਾਰਯੋਗ ਪੜ੍ਹੇ ਲਿਖੇ। ਜੇ ਅੱਜ ਭਾਨੇ ਸਿੱਧੂ ਦੀ ਰਿਹਾਈ ਨਹੀਂ ਹੁੰਦੀ ਤਾਂ ਬਈ ਉਹਨਾਂ ਦੀ ਜ਼ਬਾਨ ਫਿਰ ਐਂ ਦੱਸੋ ਅੱਗੇ ਲੋਕ ਫੁੱਲ ਕਿਵੇਂ ਚੜਾਉਣਗੇ? ਧਰਨੇ ਇਹ ਥੋੜ੍ਹੀ ਆ ਵੀ ਇਕੱਲੇ ਭਾਨੇ ਸਿੱਧੂ ਵਾਲਾ ਲੱਗਣਾ, ਅੱਗੇ ਵੀ ਧਰਨੇ ਲੱਗਣੇ ਆ। ਸਾਡੀਆਂ ਕਿਸਾਨੀ ਮੰਗਾਂ ਵੀ ਨੇ, ਸਾਡੀਆਂ ਸਮਾਜਿਕ ਮੰਗਾਂ ਵੀ ਨੇ, ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀ ਸਰਕਾਰ ਦੀ ਆਲੋਚਨਾ ਜਾਂ ਉਹਤੇ ਧਰਨੇ ਲਾਉਣੇ ਆ। ਕੱਲ੍ਹ ਨੂੰ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆਇਆ ਕਰਨਗੇ, ਫਿਰ ਕਿਵੇਂ ਠਾਇਆ ਕਰਨਗੇ, ਕਿਹੜੇ ਮੂੰਹ ਨਾਲ ਠਾਇਆ ਕਰਨਗੇ, ਕਿਵੇਂ ਲੋਕ ਵਿਸ਼ਵਾਸ ਕਰਨਗੇ ਜੇ ਅੱਜ ਭਾਨਾ ਸਿੱਧੂ ਨਾ ਛੱਡਿਆ? ਹਾਂ, ਉਹਦੇ ਸਾਨੂੰ ਲਿਖਤੀ ਨਾ ਦੇ ਕੇ ਜਾਂਦੇ, ਨਾ ਉੱਥੇ ਜ਼ਬਾਨ ਕਰਦੇ, ਨਾ ਮੀਡੀਆ 'ਚ ਬੋਲਦੇ, ਠੀਕ ਸੀ, ਅੱਗੇ ਪ੍ਰੋਗਰਾਮ ਚੱਲਦਾ ਸੀ, ਕੁਝ ਵੀ ਕਰਦੇ, ਪਰ ਜੋ ਲਿਖਤੀ ਜੋ ਜ਼ਬਾਨੀ ਹੋਇਆ ਉਹਦੇ ਆਧਾਰ ਤੇ ਸਾਨੂੰ ਆਸ ਹੈ ਕਿ ਅੱਜ ਭਾਨਾ ਸਿੱਧੂ ਆਪਦੇ ਘਰੇ ਆਉਣਾ ਚਾਹੀਦਾ।
ਬਿਲਕੁਲ, ਵੈਸੇ ਤੁਸੀਂ ਵੇਟ ਕਰ ਰਹੇ ਸੀ ਕਿ ਦਸ ਫਰਵਰੀ ਆਉਣੀ ਆ ਜੀ, ਦਸ ਫਰਵਰੀ ਆਉਣੀ ਆ, ਪਰ ਦਸ ਫਰਵਰੀ ਤੋਂ ਪਹਿਲਾਂ ਹੀ ਅੱਠ ਫਰਵਰੀ ਨੂੰ ਇੱਕ ਵੱਡਾ ਝਟਕਾ ਜੀ, ਡੇਢ ਸੌ ਅਣਪਛਾਤੇ ਬਾਕੀ ਬਾਏ ਨੇਮ ਪਰਚੇ ਹੋਏ ਨੇ, ਪਰਚੇ ਦਰਜ ਹੋਏ ਨੇ ਕਿ ਬਡਬਰ ਟੋਲ ਪਲਾਜ਼ਾ ਤੇ ਭੰਨ ਤੋੜ ਕਰੀ ਆ ਜੀ, ਨੁਕਸਾਨ ਕਰਿਆ। ਮਤਲਬ ਭਾਨੇ ਸਿੱਧੂ ਦੇ ਪਰਿਵਾਰ ਤੇ ਵੀ ਪਰਚੇ ਹੋਏ ਨੇ, ਭੈਣਾਂ ਤੇ ਪਰਚੇ ਹੋਏ ਨੇ, ਪਿਤਾ ਜੀ ਤੇ ਪਰਚੇ ਹੋਏ ਨੇ। ਕਿਤੇ ਨਾ ਕਿਤੇ ਕੀ ਲੱਗਦਾ ਵੀ ਪੁਲਿਸ ਪ੍ਰਸ਼ਾਸਨ ਨੇ ਝਟਕਾ ਵੀ ਦਿੱਤਾ ਦਸ ਫਰਵਰੀ ਆਉਣ ਤੋਂ ਪਹਿਲਾਂ ਪਹਿਲਾਂ?
ਬਿਲਕੁਲ, ਇਹ ਨਾ ਡਰਾਵੇ ਹੁੰਦੇ ਆ ਬਾਈ, ਜਿਹੜੇ ਨੌਜਵਾਨ ਨਾ ਇਹ ਸੰਘਰਸ਼ਾਂ ਦੇ ਵਿੱਚ ਨਵੇਂ ਪੈਂਦੇ ਆ, ਉਹਨਾਂ ਨੂੰ ਇਹ ਡਰਾਵੇ ਹੁੰਦੇ ਆ। ਉਹਨਾਂ ਦੇ ਘਰ ਦੇ ਵੀ ਕਹਿਣ ਲੱਗ ਜਾਂਦੇ ਆ ਵੀ ਉੱਥੇ ਨਾ ਜਾਇਓ, ਪਰਚਾ ਹੋ ਜੂ। ਜਦੋਂ ਤੁਹਾਡੇ ਮੇਨ ਬੰਦੇ ਦੇ ਲੱਖੇ ਸਿਧਾਣੇ ਬਾਈ ਤੇ ਪਰਚਾ ਕਰਤਾ, ਭਾਨੇ ਦੇ ਪਰਿਵਾਰ ਤੇ ਕਰਤਾ, ਲੱਗਦਾ ਯਾਰ ਉਹ ਨਹੀਂ ਬਖਸ਼ੇ, ਤੁਸੀਂ ਕੀ ਚੀਜ਼ ਹੋ, ਹਨਾ? ਪਰ ਆਹ ਸਾਰੇ ਨੌਜਵਾਨ ਖੜ੍ਹੇ ਆ, ਕੋਈ ਡਰਨ ਵਾਲਾ ਨਹੀਂ। ਭਗਵੰਤ ਸਿੰਘ ਮਾਨ ਨੂੰ ਕਹਿ ਦਈਏ ਕਿ ਸਾਡਾ ਇਤਿਹਾਸ ਰਿਹਾ ਬਾਈ, ਸਾਡਾ ਅਸੀਂ ਸਾਡੇ ਰਗਾਂ 'ਚ ਉਹਨਾਂ ਦਾ ਖੂਨ ਦੌੜਦਾ ਜਿਨ੍ਹਾਂ ਨੇ ਪਰਿਵਾਰ ਵਾਰੇ ਹੋਏ ਨੇ, ਚਰਖੜੀਆਂ ਦੇ ਚੜ੍ਹੇ ਹੋਏ, ਬੰਦ ਬੰਦ ਕਟਾਏ ਹੋਏ ਨੇ। ਪਰਚਿਆਂ ਦੀ ਗੱਲ ਹੀ ਕੁਛ ਨਹੀਂ ਬਾਈ। ਜੇ ਅੱਜ ਐਂ ਲਾ ਲਓ ਵੀ ਅੱਜ ਸਤਾਰਾਂ ਅਠਾਰਾਂ ਬੰਦਿਆਂ ਦੇ ਪਰਚੇ ਤੇ ਚਾਹੇ ਪੰਜ ਸੌ ਦੇ ਕਰ, ਉੱਦਾਂ ਹੀ ਕਰ ਦਿੰਦੇ ਸਾਰਿਆਂ ਤੇ, ਕੋਈ ਚੱਕਰ ਨਹੀਂ। ਇਹ ਡਰਾਵੇ ਦੇਣ ਦੇ ਮਾਰਿਆਂ ਦੇ ਹੁੰਦਾ। ਤੇ ਇੱਕ ਭਗਵੰਤ ਦੇ ਮਨ 'ਚ ਗੱਲ ਇਹ ਹੈ ਕਿ ਪੰਜਾਬ ਨੂੰ ਨਾ ਬਾਈ ਕੰਗਲਾ ਪੰਜਾਬ ਬਣਾਉਣ ਦੀ ਤਿਆਰੀ ਕਰ ਰੱਖੀ ਹੈ। ਹੁਣ ਪਹਿਲਾਂ ਜਦੋਂ ਚੁਰਾਸੀ ਇਕਾਨਵੇਂ ਬਾਨਵੇਂ 'ਚ ਜਿਹੜਾ ਦੌਰ ਆਇਆ ਸੀ, ਉਹ ਦੌਰ ਲਿਆਉਣ ਦੀ ਵਾਪਸੀ ਹੈ। ਟਰੈਕਟਰ ਤਿਆਰ ਕਰ ਰੱਖੇ ਨੇ ਬਾਈ ਬੁਲਟ ਪ੍ਰੂਫ, ਉਹਨਾਂ ਦੀ ਕੀ ਲੋੜ ਹੈ ਬਾਈ? ਬਿਨਾਂ ਗੱਲ ਤੋਂ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ ਬਾਈ। ਉਹਨਾਂ ਨੂੰ ਸਮਝਾਓ, ਉਹਨਾਂ ਨੂੰ ਸਿੱਧੇ ਰਾਹ ਪਾਓ। ਕਿਉਂ ਨਹੀਂ ਲੋ ਬਾਈ ਨੌਜਵਾਨ ਸਿੱਧੇ ਰਾਹ ਪੈਣਗੇ? ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀ ਇਹ ਬਾਦਲ ਕੇ ਨੌਜਵਾਨਾਂ ਨੂੰ ਮਾਰਦੇ ਆ। ਅੱਜ ਮੈਂ ਪੁੱਛਣਾ ਚਾਹੁੰਦਾ, ਤੁਸੀਂ ਤਾਂ ਤੁਸੀਂ ਮੁੱਖ ਮੰਤਰੀ ਹੋ, ਸਭ ਕੁਛ ਤੰਤਰ ਜੰਤਰ ਸਾਰਾ ਤੁਹਾਡੇ ਹੱਥ 'ਚ ਹੈ। ਅੱਜ ਤੁਸੀਂ ਨੌਜਵਾਨਾਂ ਨੂੰ ਮਾਰਨ ਦੀ ਵੀ ਤਿਆਰੀ ਕਰੀ ਖੜ੍ਹੇ ਹੋ ਅਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਸੁੱਟਣ ਦੀ ਤਿਆਰੀ ਹੈ। ਆਹ ਸਭ ਕੁਛ ਹੋ ਹੀ ਰਿਹਾ। ਹਾਂ, ਮਰਦਾਂ ਦੀ ਲੜਾਈ ਮਰਦ ਬਣ ਕੇ ਲੜਿਆ ਕਰੋ। ਜਨਾਨੀਆਂ 'ਤੇ ਕਿਉਂ ਪਰਚੇ ਬਾਈ? ਸਾਡੇ ਪੰਜਾਬ ਦੀਆਂ ਧੀਆਂ 'ਤੇ ਕਿਉਂ ਪਰਚੇ? ਇਹ ਧੀਆਂ ਦੀ ਗੱਲ ਉਹਦੇ ਬਾਅਦ ਛੱਡੋ, ਆਪਣੇ ਇੱਕ ਹੈੱਡ ਮਾਸਟਰ 'ਤੇ, ਜੋ ਭਾਨੇ ਦੀ ਭੈਣ ਹੈ, ਉਹ ਇੱਕ ਹੈੱਡ ਮਾਸਟਰ ਹੈ ਸਕੂਲ ਦੀ। ਹੁਣ ਭਗਵੰਤ ਮਾਨ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਸਾਡੇ ਟੀਚਰ ਨੇ ਜਿਹੜੇ ਉਹ ਧਰਨਿਆਂ 'ਚ ਬੈਠੇ ਆ ਜਾਂ ਸਕੂਲਾਂ 'ਚ।
ਫਿਰ ਤਾਂ ਜਿਹੜੀ ਸਿੱਖਿਆ ਸਾਡੀ ਉਹ ਵੀ ਰੱਬ ਆਸਰੇ ਚੱਲਦੀ ਹੈ, ਸਕੂਲ ਵੀ ਰੱਬ ਆਸਰੇ ਚੱਲਦੇ ਆ ਬਾਈ। ਜੇ ਪ੍ਰਸ਼ਾਸਨ ਦਾ ਕੀ ਨਹੀਂ ਪਤਾ ਲੱਗਦਾ ਵੀ ਟੀਚਰ ਸਕੂਲ ਜਾਂਦਾ ਜਾਂ ਧਰਨੇ 'ਚ ਜਾਂਦਾ, ਉਹ ਤਾਂ ਉੱਥੇ ਹਾਜ਼ਰੀ ਪਈ ਆ ਨਾ ਬਾਈ, ਹਾਜ਼ਰੀ ਦੇਖਣੀ ਚਾਹੀਦੀ ਹੈ। ਫਿਰ ਐਂ ਦੱਸੋ,
ਯਾਨੀ ਕਿ ਉਹ ਤਾਂ ਕੋਈ ਬੜਬੜ ਟੋਲ ਪਲਾਜ਼ੇ ਤੇ ਨਹੀਂ ਗਏ, ਉਹ ਤਾਂ ਰੋਡ ਤੇ ਨਹੀਂ ਗਏ, ਉਹ ਤਾਂ ਉੱਥੇ ਜਿੱਥੇ ਸੰਗਰੂਰ ਪ੍ਰੋਟੈਸਟ ਪ੍ਰਦਰਸ਼ਨ ਹੋਇਆ ਉੱਥੇ ਵੀ ਨਹੀਂ ਪਹੁੰਚੇ।
ਹਾਂ ਬਿਲਕੁਲ ਨਹੀਂ ਬਾਈ, ਉਹ ਤਾਂ ਹਾਜ਼ਰੀ ਦੱਸਦੀ ਹੈ ਬਾਈ ਅਮਨ ਜੀ, ਹਾਜ਼ਰੀ ਦੱਸਦੀ ਹੈ। ਉੱਥੋਂ ਸੀਸੀਟੀਵੀ ਕੈਮਰੇ ਕਢਾਓ, ਸਕੂਲ ਦੇ ਵਿੱਚ ਜਾ ਕੇ ਤਾਂ ਉੱਥੇ ਹੋਰ ਟੀਚਰ ਨੇ ਉਹਨਾਂ ਨੂੰ ਪੁੱਛੋ। ਇਹ ਮੈਂ ਹੋਰ ਵੀ ਗੱਲ ਕਹਿਦਾ, ਜਿਹੜੇ ਪੰਜਾਬ ਦੇ ਵਿੱਚ ਪੂਰੇ ਸਮੂਹ ਟੀਚਰ ਸਟਾਫ ਹੈ, ਉਹਨਾਂ ਨੂੰ ਕਹਿਣਾ ਵੀ ਇਹ ਤੁਹਾਡੇ ਤੇ ਵੀ ਹਮਲਾ ਹੈ। ਕੱਲ੍ਹ ਨੂੰ ਇਹ ਨਹੀਂ ਪਤਾ ਅੱਜ ਭਾਨੇ ਦੀ ਭੈਣ ਤੇ ਪਰਚਾ ਹੋਇਆ ਜੋ ਟੀਚਰ ਹੈ, ਕੱਲ੍ਹ ਨੂੰ ਇਹ ਨਹੀਂ ਪਤਾ ਕਿਹਤੇ ਕਰ ਦੇਣ ਬਾਈ। ਇਹਨਾਂ ਦਾ ਕੀ ਪਤਾ, ਮੂੰਹ ਪੈ ਗਿਆ ਪਰਚੇ ਦੇਣ ਦਾ, ਪਰਚਿਆਂ ਦੀ ਰਾਜਨੀਤੀ ਚਲਾ ਲਈ। ਪਰ ਭਗਵੰਤ ਮਾਨ ਨੂੰ ਕਹਿਦਾ ਕਿ ਭਗਵੰਤ ਸਿਆਂ ਤੇਰੇ ਸੁਪਨੇ ਬਹੁਤ ਵੱਡੇ ਸੀ, ਤੂੰ ਕਹਿੰਦਾ ਸੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਾਂਗੇ, ਬਾਦਲ ਕਹਿੰਦੇ ਜਾਲ ਚੋਂ, ਕੈਪਟਨ ਦੇ ਜਾਲ ਚੋਂ ਛਡਾ ਲਾਂਗੇ, ਪਰ ਕੀਤਾ ਕੀ ਹੈ? ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਭਾਨੇ ਨੂੰ ਅੰਦਰ ਕਿਉਂ ਦਿੱਤਾ? ਇੱਕ ਆਲੋਚਨਾ ਕਰਨ ਤੇ। ਤੇ ਤੁਸੀਂ ਮਾਨ ਸਾਹਿਬ ਕਿੱਕਲੀਆਂ ਪਾਉਂਦੇ ਸੀ, ਹਰਸਿਮਰਤ ਨੂੰ ਸਿਮਰੋ ਭਾਬੀ ਕਹਿੰਦੇ ਸੀ, ਕੈਪਟਨ ਨੂੰ ਰੂਸਾ ਦਾ ਆਸਕ ਕਹਿੰਦੇ ਸੀ, ਕੈਪਟਨ ਦੀ ਪਜਾਮੀ ਤੇ ਵੀ ਤੰਜ ਕਸਨੇ, ਦਾੜੀ ਤੇ ਵੀ ਤੰਜ ਕਸਨੇ, ਤੇ ਉਹ ਚੀਜ਼ਾਂ ਤਾਂ ਅਸੀਂ ਉਤਰੇ ਨਹੀਂ। ਫਿਰ ਤੁਹਾਡੇ ਤੇ ਕਿਉਂ ਨਹੀਂ ਅਗਲਿਆਂ ਨੇ ਪਰਚੇ ਕੀਤੇ? ਕਿਉਂਕਿ ਅਗਲੇ ਇੰਨੀ ਨੀਵੀਂ ਪੱਧਰ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਇੰਨੀ ਨੀਵੀਂ ਪੱਧਰ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਜਿਹੜੀ ਅੱਜ ਭਗਵੰਤ ਮਾਨ ਕਰ ਰਿਹਾ, ਨਿੱਜੀ ਵਾਰ ਕਰ ਰਿਹਾ।
ਠੀਕ ਹੈ ਖਾਲਸਾ ਜੀ, ਹੁਣ ਤੁਸੀਂ ਵੇਟ ਕਰ ਰਹੇ ਹੋ, ਕਿਤੇ ਨਾ ਕਿਤੇ ਨੌਜਵਾਨ ਹੋਰ ਵੀ ਨੇ, ਲੱਖੇ ਸਿਧਾਣੇ ਬਾਈ ਹੋਰਾਂ ਦੀ ਤੇ ਹੋਰ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਦੀ ਵੀ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ ਪਹਿਲਾਂ, ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਫੇਰ ਗੱਲ ਕਰਦੇ ਆਂ ਜੀ, ਫੇਰ ਗੱਲਬਾਤ ਹੋਊਗੀ। ਉਹ ਗੱਲਬਾਤ ਕਿੱਥੇ ਤੱਕ ਪਹੁੰਚੀ ਹੋਈ ਹੈ, ਕੀ ਗੱਲਬਾਤ ਹੋਈ ਆ ਸਾਰੀ?
ਦੇਖੋ ਬਾਈ, ਗੱਲਬਾਤ ਤਾਂ ਮੀਟਿੰਗ ਦੇ ਵਿੱਚ ਤਾਂ ਉਹ ਕਹਿੰਦੇ ਆ ਵੀ ਅਸੀਂ ਛੱਡਾਂਗੇ, ਪਰ ਹੁਣ ਰੁਕਾਵਟ ਪਤਾ ਨਹੀਂ ਕਿੱਥੇ ਰੁਕੀ ਪਈ ਹੈ, ਕਿਹੜੀ ਗੱਲ ਤੋਂ ਹਨਾ। ਉਹ ਤਾਂ ਬਾਈ ਬਾਰਾਂ ਵਜੇ ਤੱਕ ਪਤਾ ਲੱਗਣਾ ਵੀ ਇਹ ਛੱਡਦੇ ਆ ਜਾਂ ਨਹੀਂ ਛੱਡਦੇ, ਜਾਂ ਸਾਨੂੰ ਧੋਖੇ 'ਚ ਰੱਖ ਰਹੇ ਨੇ, ਜਾਂ ਜਿਹੜਾ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਉਹਦਾ ਵਿਸ਼ਵਾਸਘਾਤ ਕਰ ਰਹੇ ਨੇ ਹਨਾ। ਉਹ ਤਾਂ ਅਸੀਂ ਬਾਰਾਂ ਵਜੇ ਤੱਕ ਉਡੀਕਾਂਗੇ।
ਪਰ ਅਨੁਮਾਨ ਕੀ ਲੱਗਦਾ, ਕੀ ਸੋਚ ਆ ਕਿ ਕੀ ਪਲੈਨਿੰਗ ਚੱਲ ਰਹੀ ਹੋਊ ਪੁਲਿਸ ਪ੍ਰਸ਼ਾਸਨ ਦੇ ਜਾਂ ਪੰਜਾਬ ਸਰਕਾਰ ਦੀ?
ਦੇਖੋ ਮੇਰੇ ਹਿਸਾਬ ਨਾਲ ਤਾਂ ਬਾਈ, ਜੇ ਤਾਂ ਮੇਰੇ ਮੈਂ ਆਪਦੇ ਦਿਮਾਗ ਨਾਲ ਕਹਿਣਾ ਕਿ ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਵੀ ਜੇ ਭਾਣੇ ਨੂੰ ਨਹੀਂ ਛੱਡਦੇ, ਤਾਂ ਮੈਂ ਕਹਿਣਾ ਵੀ ਭਗਵੰਤ ਵਰਗਾ ਮਾੜਾ ਰਾਜਨੀਤਿਕ ਬੰਦਾ ਹੀ ਨਹੀਂ, ਜਿਹਨੂੰ ਕੋਈ ਸੂਝ ਬੂਝ ਹੀ ਨਹੀਂ ਵੀ ਯਾਰ ਮੇਰੀ ਕਿੱਡੀ ਬੇਇੱਜ਼ਤੀ ਹੋ ਗਈ, ਮੈਨੂੰ ਲਾਹਨਤਾਂ ਪੈਣ ਲੱਗ ਗਈਆਂ। ਪਿੰਡਾਂ ਦੇ ਵਿੱਚੋਂ ਮਾਵਾਂ ਧੀਆਂ ਵੀ ਅੱਜ ਕੱਲ੍ਹ ਕਹਿਣ ਲੱਗ ਗਈਆਂ ਵੀ ਭਗਵੰਤ ਸਿਆਂ ਤੈਨੂੰ ਬਣਾਇਆ ਅਸੀਂ ਤੇਰੇ ਨਾਲ ਸੀ ਇੱਕ ਠੋਕ ਕੇ, ਪਰ ਅੱਜ ਅਸੀਂ ਇਹਨਾਂ ਦੀ ਟੀਮ ਨਾਲ ਖੜਿਆਂਗੇ। ਕਿਉਂ? ਕਿਉਂਕਿ ਤਸੱਦਦ ਕਰ ਰਹੇ ਹਾਂ। ਇਸੇ ਤਸੱਦਦ ਨੂੰ ਹਟਾਉਣ ਦੇ ਲਈ ਤਾਂ ਤੈਨੂੰ ਬਣਾਇਆ ਸੀ ਬਾਈ। ਲੋਕ ਨੌਜਵਾਨਾਂ ਨੂੰ ਚਿੱਟੇ 'ਚੋਂ ਕੱਢਣ ਲਈ ਤਾਂ ਤੈਨੂੰ ਬਣਾਇਆ ਸੀ, ਹੈਂ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਰੁਲਦੀਆਂ ਫਿਰਦੀਆਂ ਸੀ ਉਹਨਾਂ ਨੂੰ ਨੌਕਰੀ ਦਿਵਾਉਣੀ ਸੀ, ਹੈ ਨਾ, ਪਰ ਉਲਝਾ ਉੱਥੇ ਹੀ ਲਏ। ਹੁਣ ਐਂ ਦੱਸੋ, ਇਹ ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀ ਬਾਦਲ ਕਹਿੰਦੇ ਬੱਸਾਂ 'ਤੇ ਫੋਟੋਆਂ, ਇਹਦੀ ਫਲਾਣੇ ਦੀ ਫੋਟੋ, ਅੱਜ ਝੋਲਿਆਂ 'ਤੇ ਵੀ ਫੋਟੋਆਂ ਆ ਗਈਆਂ, ਅੱਜ ਲਿਫਾਫਿਆਂ 'ਤੇ ਵੀ ਫੋਟੋਆਂ ਆ ਗਈਆਂ। ਐਂ ਤਾਂ ਦੱਸ ਦਿਓ ਵੀ ਚੱਲ ਕਿੱਧਰ ਨੂੰ ਰਹੇ ਹੋ, ਕਰ ਕੀ ਰਹੇ ਹੋ, ਹੈਂ, ਕਿਹੜੀ ਕਿਹੜੀ ਚੀਜ਼ 'ਤੇ ਪੂਰ ਉਤਰੇ ਹੋ, ਹੈਂ। ਬੋਰਡਾਂ ਦੇ ਉੱਪਰ ਰੰਗ ਮਾਰ ਮਾਰ ਸਾਰਾ ਪੰਜਾਬ ਰੰਗਿਆ ਪਿਆ। ਪਚਵੰਜਾ ਪਚਵੰਜਾ ਕਰੋੜ ਰੁਪਈਆਂ ਦੀਆਂ ਇੱਥੇ ਰੈਲੀਆਂ ਹੁੰਦੀਆਂ ਨੇ ਬਾਈ, ਅੱਠ ਅੱਠ ਕਰੋੜ ਰੁਪਏ ਦਾ ਇੱਥੇ ਟੈਂਟ ਲੱਗਦਾ ਜਿਹੜਾ ਬੁਲਟ ਪ੍ਰੂਫ ਟੈਂਟ ਲੱਗਦਾ, ਅੱਜ ਤੱਕ ਮੋਦੀ ਦੀ ਰੈਲੀ 'ਚ ਵੀ ਨਹੀਂ ਲੱਗਿਆ ਹੋਣਾ। ਐਡਾ ਕਿਹੜਾ ਖਤਰਾ ਪੰਜਾਬ ਤੋਂ ਪੈਦਾ ਹੋ ਗਿਆ? ਜਿਹੜਾ ਇਹ ਕਹਿੰਦਾ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿਤੇ ਚਲਾ ਹੋਤਾ ਹੈ, ਉਹ ਬਾਦਲ ਤਾਂ ਫਿਰ ਵੀ ਅੱਜ ਯਾਤਰਾ ਕਰਦਾ ਫਿਰਦਾ। ਮੈਂ ਕੋਈ ਬਾਦਲ ਦਾ ਹਮਾਇਤੀ ਨਹੀਂ, ਪਰ ਭਗਵੰਤ ਸਿਆਂ ਤੈਂ ਅੱਜ ਉਹਨਾਂ ਨੂੰ ਚੰਗੇ ਕਹਿਣ ਲਾਤਾ।
ਲੋਕ ਕਹਿੰਦੇ ਅੱਜ ਪਿੰਡਾਂ 'ਚ ਬਾਈ ਅਮਨ ਜੀ, ਮੈਂ ਜਦੋਂ ਜਾਨਾ ਨਾ ਪਾਲਾ ਕਹਿੰਦਾ ਰੇਦੂ ਤਾਂ ਬਾਦਲੀ ਚੰਗੇ ਸੀ। ਹਾਂ, ਤੇ ਉਹ ਯਾਤਰਾ ਕਰਦਾ ਫਿਰਦਾ, ਕਿਸੇ ਨੇ ਡਲਾ ਨਹੀਂ ਮਾਰਿਆ।
ਯਾਨੀ ਕਿ ਪਰਚਿਆਂ ਵਾਲੀ ਰਾਜਨੀਤੀ ਹੈ ਜਿਹੜੀ ਕਿਤੇ ਨਾ ਕਿਤੇ ਇਹ ਭਾਰੂ ਪਊਗੀ ਆਮ ਆਦਮੀ ਪਾਰਟੀ ਤੇ।
ਪਈ ਰਹੀ ਹੈ ਬਾਈ। ਆਹ ਮੁੰਡੇ ਖੜੇ ਆ, ਇਹ ਕਹਿੰਦੇ ਆਮ ਆਦਮੀ ਪਾਰਟੀ ਦੇ ਕਿਸੇ ਬੰਦੇ ਦੀ ਡੈਰੀ ਹੈ ਪਿੰਡ 'ਚ, ਅਸੀਂ ਉਹਨੂੰ ਕਿਹਾ ਵੀ ਅਸੀਂ ਤੈਨੂੰ ਦੁੱਧ ਨਹੀਂ ਪਾਉਂਦੇ। ਨਹੀਂ, ਲਾਭ ਸਿੰਘ ਉੱਗ ਨੂੰ ਕਹਿ ਵੀ ਇਹ ਗਲਤ ਹੋ ਰਿਹਾ। ਇਸੇ ਏਰੀਏ ਦੇ ਨੇ ਕਿੰਨੇ ਨੌਜਵਾਨ ਨੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਐਤਕੀ ਸਾਡਾ ਸੱਤਰ ਪਰਸੈਂਟ ਵਰਕਰਾਂ ਨੇ ਹਾਂ ਦਾ ਨਾਰਾ ਮਾਰਿਆ ਵੀ ਯਾਰ ਭਾਨੇ ਨਾਲ ਤੂੰ ਗਲਤ ਕਰ ਰਿਹਾ, ਭਾਵੇਂ ਅਸੀਂ ਤੇਰੀ ਪਾਰਟੀ ਦੇ ਬੰਦੇ ਆ। ਕਿੰਨੇ ਵਰਕਰ ਜਿਹੜੇ ਟੁੱਟ ਗਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰਾਂਗੇ ਕਿਹੜੇ ਕਿਹੜੇ ਵਰਕਰ ਪਿੰਡਾਂ ਤੋਂ ਸਾਡੀ ਟੀਮ ਨਾਲ ਆ ਰਹੇ ਨੇ। ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਅਸੀਂ ਬਾਈ ਭਾਨੇ ਨੂੰ ਬਾਹਰ ਕਢਾ ਲਈਏ, ਫੇਰ ਪਤਾ ਲੱਗੂ ਵੀ ਇਹਦੀ ਕਿੰਨੀ ਕੁ ਵਿਰੋਧਤਾ ਹੋ ਗਈ, ਕੀ ਕੁਛ ਹੋ ਗਿਆ। ਯਾਰ ਨਜਾਇਜ਼ ਹੀ ਐਂ ਦੱਸੋ ਭਾਨਾ ਮਾੜਾ ਕੀ ਕਰ ਰਿਹਾ ਬਾਈ? ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਬੁਝ ਗਈ ਹੈ, ਜੇ ਅਸੀਂ ਉਹ ਚੁੱਲ੍ਹਿਆਂ ਦੀ ਅੱਗ ਜਾਲਣ ਦਾ ਕੰਮ ਕਰ ਰਹੇ ਹਾਂ, ਕੀ ਅਸੀਂ ਮਾੜੇ ਹਾਂ? ਜਿਹੜਾ ਭਗਵੰਤ ਮਾਨ ਕਹਿੰਦਾ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ ਕੰਧਾਂ ਤੋਂ, ਜੇ ਉਹਨਾਂ ਨੂੰ ਅਸੀਂ ਬੁਝਾਉਣ ਦਾ ਕੰਮ ਕਰ ਰਹੇ ਹਾਂ, ਕਿ ਅਸੀਂ ਮਾੜੇ ਹੋ ਗਏ? ਅਸੀਂ ਚਿੱਟਾ ਰੋਕੀਏ ਤਾਂ ਵੀ ਸਾਡੇ ਤੇ ਪਰਚੇ, ਅਸੀਂ ਲੋਕਾਂ ਦੇ ਪੈਸੇ ਕਢਾ ਕੇ ਦਈਏ ਤਾਂ ਵੀ ਸਾਡੇ ਤੇ ਪਰਚੇ। ਤੇ ਇਹ ਦੱਸੋ ਵੀ ਅਸੀਂ ਕਰੀਏ ਤਾਂ ਕੀ ਕਰੀਏ? ਅਸੀਂ ਘਰੇ ਬਹਿ ਜਾਂਗੇ ਬਿਲਕੁਲ ਹੀ। ਭਗਵੰਤ ਮਾਨ ਸਾਹਿਬ ਵਾਅਦਾ ਕਰੋ, ਚਿੱਟਾ ਵੀ ਰੋਕੋ, ਲੋਕਾਂ ਦੇ ਪੈਸੇ ਜਿਹੜਾ ਠੱਗ ਏਜੰਟਾਂ ਦੇ ਵਿੱਚ ਫਸੇ ਨੇ ਇਹ ਵੀ ਕਢਾ ਕੇ ਦਿਓ, ਪੰਜਾਬ ਨੂੰ ਰੰਗਲਾ ਪੰਜਾਬ ਬਣਾਓ। ਅਸੀਂ ਕਿਉਂ ਜਾਈਏ ਬਾਹਰ ਯਾਰ? ਅਸੀਂ ਵੀ ਮਾਵਾਂ ਦੇ ਪੁੱਤਾਂ, ਸਾਡੇ ਹੀ ਪਰਿਵਾਰ ਨੇ, ਸਾਡਾ ਜੀ ਕਰਦਾ ਜੇਲ੍ਹਾਂ ਸੜਨ ਨੂੰ। ਖਬਰ ਹੈ ਕੀ ਕੁਛ ਕਰ ਪਹਿਲਾਂ ਸਾਡੇ ਨਾਲ ਵਾਪਰਿਆ ਨਹੀਂ ਬਾਈ, ਚੁਰਾਸੀ 'ਚ ਕੀ ਕੁਛ ਹੋਇਆ, ਇਕਾਨਵੇਂ ਬਾਨਵੇਂ 'ਚ ਕੀ ਹੋਇਆ। ਇਹਨਾਂ ਦਾ ਝੂਠੇ ਮੁਕਾਬਲੇ ਬਣਾ ਕੇ ਮਾਰ ਹੀ ਦੇਣੇ ਆ ਯਾਰ, ਮਗਰ ਸਾਡੇ ਹੀ ਪਰਿਵਾਰ ਰੋਲਣਗੇ। ਇਹ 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 ਗੱਲ ਅਸੀਂ ਲੈ ਕੇ ਤੁਰਦੇ ਹਾਂ ਬਾਈ। ਸਾਨੂੰ ਪਤਾ ਹੈ ਵੀ ਇਹ ਜਿਹੜੀ ਇਹ ਜਿਹੜੀ ਲੀਹ ਤੇ ਅਸੀਂ ਚੱਲ ਪਏ ਹਾਂ, ਇਹ ਜਾਂ ਆਰ ਜਾਂ ਪਾਰ ਦੀ ਲੜਾਈ ਹੈ। ਕੱਲ੍ਹ ਨੂੰ ਸਾਡੇ ਝੂਠੇ ਮੁਕਾਬਲੇ ਬਣਾ ਕੇ ਨਹੀਂ ਪਤਾ ਗੈਂਗਸਟਰ ਕਹਿ ਕੀ ਮਾਰ ਦਿੰਦੇ, ਇਹਨਾਂ ਦਾ ਕੀ ਪਤਾ ਮਾਰ ਹੀ ਰਹੇ ਨੇ ਬਾਈ।
ਹੁਣ ਰਾਜ ਬਾਈ ਇੱਥੇ ਹੀ ਰਹਿਣਾ ਤੁਸੀਂ, ਇੱਥੇ ਹੀ ਵੇਟ ਕਰ ਰਹੇ ਹੋ ਹੁਣ ਲਗਾਤਾਰ, ਜਿਵੇਂ ਨੌਜਵਾਨ ਵੀ ਪਹੁੰਚੇ ਹੋਏ ਨੇ, ਮਤਲਬ ਇੱਥੇ ਹੀ ਇੰਤਜ਼ਾਰ ਕਰੋਗੇ ਰਾਤ ਨੂੰ ਬਾਰਾਂ ਵਜੇ ਤੱਕ, ਸਾਰੀ ਰਾਤ ਇੱਥੇ ਹੀ ਹੋ?
ਹਾਂ, ਜਿੰਨਾ ਮਰਜ਼ੀ ਹੋ ਜਾਏ ਬਾਈ, ਜਦੋਂ ਤੱਕ ਭਾਨਾ ਬਾਹਰ ਨਹੀਂ ਆਉਂਦਾ ਅਸੀਂ ਟਿਕ ਕੇ ਬੈਠਣ ਵਾਲੇ ਨਹੀਂ। ਫਿਰ ਭਗਵੰਤ ਮਾਨ ਸਾਹਿਬ ਸਾਡੇ ਦੇ ਚਾਹੇ ਝੂਠੇ ਪਰਚੇ ਕਰਨ, ਭਾਵੇਂ ਸਾਨੂੰ ਜੇਲ੍ਹਾਂ ਸਿੱਟਣ, ਪਰ ਭਾਨੇ ਨੂੰ ਹਰਗਿਜ਼ ਅਸੀਂ ਬਾਹਰ ਕਢਾ ਕੇ ਰਹਾਂਗੇ, ਕਿਉਂਕਿ ਭਾਨਾ ਯਾਰ ਸੱਚਾ ਬੰਦਾ, ਦਿਲ ਦਾ ਸਾਫ਼ ਬੰਦਾ, ਨਿਤਨੇਮੀ ਬੰਦਾ। ਜਿਹੜਾ ਬੰਦਾ ਨਿਤਨੇਮ ਕਰਦਾ ਡੇਲੀ ਯਾਰ, ਉਹ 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 ਕਿਸੇ ਤੋਂ ਦਸ ਹਜ਼ਾਰ ਰੁਪਏ ਦੀ ਫਰੋਤੀ ਯਾਰ ਮੈਂ ਤਾਂ ਕਮਾਲ ਮੰਨਦਾ। ਭਾਨੇ ਦੇ ਘਰੇ ਖੜੇ ਹੋ, ਇਹ ਘਰ ਐਂ ਲੱਗਦਾ ਵੀ ਕੋਈ ਦਸ ਹਜ਼ਾਰ ਕੋਈ ਘਾਟ ਹੈ ਇਸ ਘਰ ਦੇ ਵਿੱਚ ਬਾਈ। ਇਹਦਾ ਦਾਦਾ ਪਹਿਲਾਂ ਯੂਨੀਅਨ 'ਚ ਰਿਹਾ, ਕਿੰਨੇ ਉਹਨੇ ਸੰਘਰਸ਼ ਕੀਤੇ, ਤੇ ਉਹ ਪਰਿਵਾਰ ਦੇ ਵਿੱਚੋਂ ਜਿਹੜਾ ਬੰਦਾ ਸੰਘਰਸ਼ੀ ਹੈ, ਫਿਰ ਇਹ ਨਾ ਫਰੋਤੀਆਂ ਮੰਗ ਸਕਦਾ, ਨਾ ਚੈਨ ਖੋਹ ਸਕਦਾ। ਇਹ ਪਰ ਬਦਲਾਅ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ, ਜਿਵੇਂ ਇਹਨਾਂ ਦੇ ਲੀਡਰ ਨੇ ਨਾ ਫੰਡ ਕੋਈ ਹੋਰ ਭੇਜਦਾ, ਉਦਘਾਟਨ ਕੋਈ ਹੋਰ ਕਰਦਾ। ਇਹ ਵੀ ਸੱਤਰ ਸਾਲਾਂ 'ਚ ਪਹਿਲੀ ਵਾਰੀ ਹੋਇਆ। ਇਹ ਵੀ ਸੱਤਰ ਸਾਲਾਂ 'ਚ ਪਹਿਲੀ ਹੋਇਆ ਕਿ ਬੰਦਾ ਸਕਾਰਪੀਓ ਤੇ ਚੈਨੀ ਖੋਹਣ ਜਾਊਗਾ, ਇਹ ਵੀ ਪਹਿਲੀ ਵਾਰੀ।
ਯਾਨੀ ਕਿ ਹਜਮ ਨਹੀਂ ਆਈ ਗੱਲ
ਕਿਸੇ ਦੇ ਵੀ ਨਹੀਂ ਆਈ। ਲੋਕਾਂ ਨੇ ਇੰਨਾ ਸਾਥ ਕਿਉਂ ਦਿੱਤਾ? ਉਨੱਤੀ ਤਰੀਕ ਨੂੰ ਕੋਟ ਦੋਨੋਂ 'ਚ ਐਡਾ ਇਕੱਠ ਕਿਉਂ ਸੀ? ਇਕੱਠ ਬਲੌਗਰਾਂ ਪਿੱਛੇ ਥੋੜ੍ਹੀ ਹੁੰਦਾ ਇੰਨਾ ਇਕੱਠ, ਇਕੱਲੇ Facebook ਹੀ ਬਦਨਾਮ ਬਦਵਾਨਾਂ ਪਿੱਛੇ ਥੋੜ੍ਹੀ ਹੁੰਦਾ ਇੰਨਾ। ਯਾਰ ਭਾਨੇ ਦੀ ਸਮਾਜ ਦੇ ਵਿੱਚ ਕੋਈ ਦੇਣ ਹੈ, ਗਰਾਊਂਡ ਪੱਧਰ ਤੇ ਉਹਨੇ ਕੰਮ ਕੀਤਾ ਤਾਂ ਹੁੰਦਾ। ਹੋਰ ਕੋਈ ਕਰਕੇ ਦਿਖਾਵੇ। ਜਿਹੜੇ ਆ ਹੁਣ ਬੜੇ ਫਿਰਦੇ ਆ ਵੀ ਇਹ ਪਹਿਲਾਂ ਅਮਰ ਅੰਮ੍ਰਿਤਪਾਲ ਵੇਲੇ ਨਹੀਂ ਬੋਲੇ, ਮੈਂ ਸਭ ਤੋਂ ਕਹਿਦਾ ਕਿ ਲੱਖਾ ਬਾਈ ਅੰਮ੍ਰਿਤਪਾਲ ਵੇਲੇ ਬੋਲਿਆ, ਸਾਡੀ ਸਮੁੱਚੀ ਟੀਮ ਮੇਰੇ ਪੇਜ ਤੱਕ ਬੰਦ ਕਰਤੀ ਸੀ ਬਾਈ, ਹੁਣ ਵੀ ਬੰਦ ਪਿਆ, ਤੁਹਾਨੂੰ ਤਾਂ ਪਤਾ ਹੈ ਕਿੰਨਾ ਕਿੰਨੇ ਨੁਕਸਾਨ ਝੱਲੇ। ਕੋਈ ਨਹੀਂ, ਉਹ ਉਹਦਾ ਕੋਈ ਅਹਿਸਾਨ ਵੀ ਨਹੀਂ ਕਿ ਅਸੀਂ ਕਿਸੇ ਨੂੰ ਕਹਿ ਰਹੇ ਹਾਂ, ਪਰ ਦੱਸ ਰਹੇ ਹਾਂ ਜਿਹੜੇ ਲੋਕ ਅੱਜ ਇਕੱਲੇ ਫੇਸਬੁੱਕਾਂ ਤੇ ਕਮੈਂਟ ਕਰਕੇ ਰਜਾਈ ਦੱਬ ਲੈਂਦੇ ਆ ਨਾ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਘਰ ਤੋਂ ਬਾਹਰ ਨਿਕਲ ਕੇ ਤਾਂ ਦੇਖੋ ਯਾਰ, ਤੁਹਾਡਾ ਸਰਕਾਰਾਂ ਕਿਵੇਂ ਨੁਕਸਾਨ ਕਰਦੀਆਂ ਨੇ, ਕਿਵੇਂ ਹਕੂਮਤਾਂ ਨਾਲ ਮੱਥੇ ਲੱਗਦੇ ਆ। ਇਕੱਲੇ ਕਮੈਂਟ ਕਰਨ ਨਾਲ ਜਾਂ ਫੇਸਬੁੱਕ ਤੇ ਬੋਲਣ ਨਾਲ ਬੰਦਾ ਕੋਈ ਵਿਦਵਾਨ ਥੋੜ੍ਹੀ ਬਣ ਜਾਂਦਾ। ਆਓ ਗਰਾਊਂਡ ਤੇ ਲੜੋ, ਸਾਡੇ ਨਾਲ ਲੱਗੋ, ਅੰਮ੍ਰਿਤਪਾਲ ਲਈ ਕਾਲ ਦਿਓ, ਅਸੀਂ ਤੁਹਾਡੇ ਪਿੱਛੇ ਲੱਗਾਂਗੇ। ਅਸੀਂ ਤਾਂ ਕਾਲਾਂ ਦਿੱਤੀਆਂ ਨੇ ਯਾਰ, ਉਦੋਂ ਤਾਂ ਕੋਈ ਬਾਹਰ ਨਹੀਂ ਨਿਕਲਿਆ, ਕਿਸੇ ਨੇ ਲੱਤਾਂ ਲੱਤਾਂ ਨੇ ਭਾਰ ਨਹੀਂ ਝੱਲਿਆ। ਅਠਾਰਾਂ ਤਰੀਕ ਨੂੰ ਭਾਈ ਸਾਹਿਬ ਦੀ ਗ੍ਰਿਫਤਾਰੀ ਹੁੰਦੀ ਹੈ, ਅਠਾਰਾਂ ਤਰੀਕ ਨੂੰ ਮੈਂ ਵੀ ਬੋਲਦਾ, ਲੱਖਾ ਵੀ ਬੋਲਦਾ। ਅਗਲੇ ਦਿਨ ਮੇਰਾ ਪੇਜ ਬੰਦ ਕਰ ਦਿੰਦੇ ਆ ਤੇ ਰੀਚਾਂ ਘਟਾ ਦਿੰਦੇ ਆ। ਲੱਖਾ ਬਾਈ ਇੱਕੀ ਤਰੀਕ ਦਾ ਇਕੱਠ ਰੱਖਦਾ ਬਠਿੰਡੇ, ਸਾਰੇ ਯਾਰ ਬਾਈ ਪੰਜਾਹ ਬੰਦੇ ਸੀ। ਉਹਦੇ ਕਿਉਂ ਉਹਦੇ ਕਿਉਂ ਨਹੀਂ ਬਾਹਰ ਨਿਕਲੇ ਇੱਕ ਬਾਈ ਘਰਾਂ ਚੋਂ? ਇਹ ਦੱਸੋ। ਗੱਲਾਂ ਕਹਿਣੀਆਂ ਸੌਖੀਆਂ ਨੇ, ਮੈਂ ਕਹਿੰਦਾ ਵੀ ਸਾਡੀ ਟੀਮ ਨਾਲ ਆ ਕੇ ਕੰਮ ਕਰਕੇ ਤਾਂ ਦੇਖੋ ਅਸੀਂ ਕਿੱਥੇ ਕਿੱਥੇ ਹਕੂਮਤ ਨਾਲ ਬਾਈ ਮੱਥੇ ਲੈਂਦੇ ਹਾਂ। ਚਿੱਟਿਆਂ ਦੇ ਪਰਚੇ ਸਾਡੇ ਦੇ ਝੂਠੇ, ਆਹ ਏਜੰਟਾਂ ਵਾਲੇ ਪਰਚੇ ਸਾਡੇ ਦੇ ਝੂਠੇ। ਯਾਰ ਅਸੀਂ ਵੀ ਪਰਿਵਾਰਾਂ ਵਾਲੇ ਹਾਂ, ਆਓ ਲੜੋ, ਪੰਜਾਬ ਲਈ ਲੜੋ, ਪੰਜਾਬ ਲਈ ਖੜੋ, ਅਸੀਂ ਤੁਹਾਡੇ ਪਿੱਛੇ ਚੱਲਾਂਗੇ। ਇਹ ਵੀ ਨਹੀਂ ਵੀ ਅਸੀਂ ਯਾਰ ਕੋਈ ਅੱਗੇ ਆਉਣ ਲਈ ਫਿਰਦੇ ਹਾਂ, ਲੜੋ ਪੰਜਾਬ ਲਈ, ਪਰ ਤੁਹਾਡੀ ਜਿਹੜੀ ਸੋਚ ਹੈ, ਨੀਤ ਹੈ, ਉਹ ਪੰਜਾਬ ਪੱਖੀ ਹੋਣੀ ਚਾਹੀਦੀ ਹੈ। ਹਾਂ ਦਾ ਨਾਅਰਾ ਮਾਰੋ, ਆਓ ਤੁਹਾਡੇ ਪਿੱਛੇ ਲੱਗਾਂਗੇ। ਜਿਹੜੇ ਇਕੱਲੇ ਫੇਸਬੁੱਕਾਂ 'ਤੇ ਬਹਿ ਕੇ ਯਾਰ ਇਕੱਲਾ ਇੱਕ ਸਿਰਜ ਦਿੰਦੇ ਆ। ਹੁਣ ਇਹ ਦੱਸੋ, ਇਹ ਕਹਿੰਦੇ ਲੱਖਾ ਸਿਧਾਣਾ ਉੱਥੇ ਪਹੁੰਚਿਆ ਕਿਵੇਂ ਰੈਲੀ 'ਚ, ਤੇ ਬਾਕੀ ਆਗੂ ਕਿਉਂ ਨਹੀਂ ਪਹੁੰਚੇ? ਤੇ ਫਿਰ ਜਦੋਂ ਇੱਕ ਤਰੀਕ ਨੂੰ ਡਿਬੇਟ ਰੱਖੀ ਸੀ ਭਗਵੰਤ ਮਾਨ ਨੇ, ਉਹਦੇ ਕਹਿੰਦੇ ਲੱਖਾ ਸਿਧਾਣਾ ਗਿਆ ਕਿਉਂ ਨਹੀਂ? ਉਹ ਇਕੱਲਾ ਬੰਦਾ ਉਹ ਕਰੇ ਕੀ? ਜੇ ਉਹ ਜਾਂਦਾ ਨਹੀਂ ਤਾਂ ਵੀ ਸਰਕਾਰੀ, ਜੇ ਉਹ ਜਾਂਦਾ ਤਾਂ ਵੀ ਸਰਕਾਰੀ। ਯਾਰ ਕੋਈ ਇੱਕ ਇੱਕ ਲਹਿਜਾ ਤਾਂ ਰੱਖ ਲਓ ਨਾ, ਇੱਕ ਲਾਈਨ ਬਣਾ ਲਓ ਹਨਾ, ਕੋਈ ਤੱਥਾਂ ਦੇ ਆਧਾਰ ਤੇ ਗੱਲ ਤਾਂ ਕਰੋ। ਜੇ ਲੱਖਾ ਘਰੇ ਨਜ਼ਰਬੰਦ ਹੋ ਜਾਂਦਾ ਤਾਂ ਕਹਿੰਦੇ ਇਹ ਜਾਣ ਕੇ ਨਹੀਂ ਜਾਂਦਾ, ਜਦੋਂ ਲੱਖਾ ਅੰਦੋਲਨ ਚਲਿਆ ਜਾਂਦਾ ਤਾਂ ਕਹਿੰਦੇ ਇਹ ਸਰਕਾਰ ਨਾਲ ਰਲ ਕੇ ਵਗ ਗਿਆ। ਤੇ ਲੱਖੇ ਦੇ ਪਰਚੇ ਕਿੰਨੇ, ਹਕੂਮਤਾਂ ਨਾਲ ਕਿੰਨੀਆਂ ਟੱਕਰਾਂ, ਦਿੱਲੀ ਅੰਦੋਲਨ ਦੇ ਵਿੱਚ ਲੱਖ ਰੁਪਈਆ ਇਨਾਮ। ਮੈਂ ਕਹਿਣਾ ਵੀ ਲੱਖੇ ਵਾਲੀ ਲਾਈਨ ਤੇ ਆ ਕੇ ਤਾਂ ਦੇਖੋ ਯਾਰ ਕਿਵੇਂ ਹਕੂਮਤਾਂ ਨਾਲ ਮੱਥੇ ਲਾ ਕੇ ਕਿਵੇਂ ਕੀ ਕੁਛ ਝੱਲਣਾ ਪੈਂਦਾ। ਅੱਧੀਆਂ ਗੱਲਾਂ ਤਾਂ ਅਸੀਂ ਦੱਸਦੇ ਨਹੀਂ ਬਾਈ ਕੀ ਕੁਛ। ਇਹ ਸਿਆਸਤ ਹੈ ਨਾ, ਰਾਜਨੀਤੀ ਹੈ, ਬਾਹਲੀ ਮਾੜੀ ਹੈ, ਬਾਹਲੀ ਭੈੜੀ, ਆਮ ਬੰਦੇ ਦੇ ਨਾਲ ਟੱਕਰ ਨਹੀਂ ਲੈ ਸਕਦਾ, ਸਾਨੂੰ ਪਤਾ ਹੈ, ਜੁੱਲੀਆਂ ਵਕਾ ਦਿੰਦੀ ਹੈ ਬਾਈ।
ਬਿਲਕੁਲ ਰਾਜ ਬਾਈ, ਹੁਣ ਜੇ ਅੱਜ ਨਹੀਂ ਰਿਹਾ ਹੁੰਦਾ ਭਾਨਾ ਸਿੱਧੂ ਤਾਂ ਕੀ ਗਾਹਾਂ ਵਾਲੀ ਕੋਈ ਕੀ ਅਗਲੇ ਤੁਹਾਡੀ ਕੋਈ ਗੱਲਬਾਤ?
ਅਗਲ ਅਗਲੀ ਕਾਲ ਬਾਈ ਸਾਡੇ ਆਗੂ ਹੈ ਬਾਈ ਲੱਖੇ ਹੋਰੀ, ਦੇਖੋ ਹਨਾ, ਇਹ ਤਾਂ ਅਸੀਂ ਕਹਿੰਦੇ ਨਹੀਂ ਵੀ ਯਾਰ ਸਾਨੂੰ ਨਹੀਂ ਪੁੱਛਿਆ, ਨਹੀਂ ਕਰਿਆ, ਉਹ ਸਾਡਾ ਆਗੂ ਹੈ, ਜਿਹੜਾ ਉਹ ਫੈਸਲਾ ਲਊਗਾ ਸਾਡੇ ਸਿਰ ਮੱਥੇ ਹੈ। ਜਾਂ ਸਾਡੇ ਜਥੇਬੰਦੀ ਵਾਲੇ ਨੇ, ਕਾਕਾ ਕੋਟੜਾ ਜੀ ਨੇ, ਫੂਲ ਨੇ, ਜਸਵਿੰਦਰ ਸਿੰਘ ਲੌਂਗੋਵਾਲ ਜੀ ਨੇ, ਜਿਹੜੇ ਵੀ ਸਾਡੇ ਆਗੂ ਨੇ, ਉਹ ਫੈਸਲਾ ਬਾਰਾਂ ਵਜੇ ਤੱਕ ਉਡੀਕਾਂਗੇ। ਉਦੋਂ ਬਾਅਦ ਅਗਲਾ ਫੈਸਲਾ ਜੋ ਵੀ ਹੋਊਗਾ ਅਸੀਂ ਉਹ 'ਤੇ ਫੁੱਲ ਚੜਾਵਾਂਗੇ। ਆਗੂ ਇੱਕ ਹੁੰਦਾ, ਉਹਨੂੰ ਮੰਨ ਲੈਣਾ ਚਾਹੀਦਾ। ਇਹ ਨਾ ਬਾਅਦ ਦੇ ਵਿੱਚ ਕਰਿਆ ਕਰੋ ਯਾਰ ਸਾਨੂੰ ਤਾਂ ਪੁੱਛਿਆ ਨਹੀਂ, ਸਾਨੂੰ ਤਾਂ ਪਤਾ ਨਹੀਂ, ਹੈ ਨਾ। ਇਹ ਪਾੜ ਪਾਉਣ ਵਾਲੀਆਂ ਗੱਲਾਂ ਹੁੰਦੀਆਂ ਨੇ। ਜਦੋਂ ਸਟੇਟ ਆਪਣੇ 'ਤੇ ਚੜ੍ਹ ਕੇ ਆਈ ਹੋਵੇ ਤਾਂ ਫਿਰ ਇੱਕ ਹੋ ਕੇ ਲੜ ਲਿਆ ਕਰੋ ਭਰਾਵੋ। ਆਹੀ ਨੁਕਸਾਨ ਪਹਿਲਾਂ ਅਸੀਂ ਖਾਧੇ ਆ ਤੇ ਹੁਣ ਫੇਰ ਖਾ ਰਹੇ ਹਾਂਗੇ। ਜੇ ਇੱਕ ਨਾ ਹੋਏ ਤਾਂ ਐਂ ਲਾ ਲਓ ਵੀ ਇਹ ਘਰਾਂ ਚੋਂ ਵੀ ਤੁਹਾਨੂੰ ਨਿਕਲਣਾ ਬੰਦ ਕਰ ਦੇਣਗੇ। ਤੁਹਾਡੀ ਆਵਾਜ਼ ਤਾਂ ਬਹੁਤ ਦੂਰ ਦੀ ਗੱਲ ਹੈ, ਆਵਾਜ਼ ਤਾਂ ਦੱਬ ਹੀ ਦੇਣੀ ਹੈ ਤੁਹਾਨੂੰ, ਘਰਾਂ ਚੋਂ ਵੀ ਤੁਸੀਂ ਗਲੀ 'ਚ ਨਹੀਂ ਜਾ ਸਕਦੇ। ਇਹੋ ਜਿਹੇ ਮਾੜੇ ਹਾਲਾਤ ਆਉਣੇ ਆ ਪੰਜਾਬ ਤੇ ਬਾਈ।
ਠੀਕ ਹੈ, ਬਿਲਕੁਲ ਜੀ। ਸੋ ਭਾਨਾ ਸਿੱਧੂ ਦੇ ਘਰ ਦੀਆਂ ਤਸਵੀਰਾਂ ਵੀ ਦਿਖਾਈਆਂ ਨੇ, ਜਿੱਥੇ ਹਮਾਇਤੀ ਉਹਨਾਂ ਦੇ ਪਹੁੰਚੇ ਹੋਏ ਨੇ ਅਤੇ ਵੇਟ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ ਕਿ ਜੇਲ੍ਹ ਚੋਂ ਭਾਨਾ ਸਿੱਧੂ ਨੂੰ ਕਦੋਂ ਰਿਹਾਈ ਹੋਵੇਗੀ, ਕਦੋਂ ਬਾਹਰ ਆਵੇਗਾ ਭਾਨਾ ਸਿੱਧੂ। ਵੇਟ ਹੋ ਰਹੀ ਆ ਤੇ ਕਹਿ ਰਹੇ ਨੇ ਕਿ ਸਾਰੀ ਰਾਤ ਭਾਨੇ ਸਿੱਧੂ ਦੇ ਘਰ ਰਹਾਂਗੇ। ਜੇ ਪੁਲਿਸ ਪ੍ਰਸ਼ਾਸਨ ਰਿਹਾ ਨਹੀਂ ਕਰਦਾ ਤਾਂ ਵੱਡੇ ਕਿਤੇ ਨਾ ਕਿਤੇ ਅਗਲੇਰੀ ਅਸੀਂ ਸਾਡੇ ਆਗੂ ਨੇ ਜਿਹੜੇ ਉਹ ਫੈਸਲਾ ਕਰਨਗੇ ਕਿ ਕੀ ਕਰਨਾ ਆਉਣ ਵਾਲੇ ਸਮੇਂ 'ਚ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.